ਅਕਾਲ ਦੋਸਤੋ, ਤੁਹਾਨੂੰ ਅੱਜ ਪੰਜੀਰੀ ਦਾ ਸਮਾਨ ਦੱਸਦੇ ਹਾਂ ਬਾਈ। ਖਾਸ ਕਰ ਉਹ ਵੀਰ ਤਾਂ ਐਤਕੀਂ ਇਹ ਚੀਜ਼ ਨੂੰ ਜ਼ਰੂਰ ਲਾਉਣ ਜਿਹੜੇ ਚਿਕਨ ਗੁਣੀਏ ਤੋਂ ਉਹ ਨੇ। ਦਵਾਈਆਂ ਲੈਣ ਨਾਲੋਂ ਆਹ ਚੀਜ਼ਾਂ ਦਾ ਇਸਤੇਮਾਲ ਕਰ ਲਓ, ਠੀਕ ਹੋ ਜਾਓਗੇ। ਇੱਕ ਪਾਣੀ ਪੂਣੀ ਵੱਧ ਪੀਆ ਕਰੋ। ਪਹਿਲਾਂ ਤਾਂ ਅਮੂਲ ਦਾ ਤੁਸੀਂ ਕਿਹੜੀ ਵੀ ਮਰਜ਼ੀ ਕੰਪਨੀ ਤੁਸੀਂ ਲੈ ਲਓ ਲੀਟਰ, ਆਪਾਂ ਨੂੰ ਅਮੂਲ ਵਧੀਆ ਲੱਗਿਆ, ਆਪਾਂ ਅਮੂਲ ਦਾ ਲੈ ਲਿਆ। ਫਿਰ ਦੂਜਾ ਨੰਬਰ ਆ ਗਿਆ ਆਪਣੇ ਕਾਜੂ, ਤੀਜਾ ਨੰਬਰ ਆ ਗਏ ਬਦਾਮ ਅਤੇ ਮਗਜ਼, ਗੂੰਦ ਆ ਗਈ, ਗੂੰਦ, ਫੁੱਲ ਮਖਾਣੇ, ਠੀਕ ਹੈ ਜੀ ਬਾਈ। ਅਤੇ ਭਖੜਾ ਇੰਟਰਸਟਿੰਗ ਚੀਜ਼ ਆ ਹੈ ਬਾਈ ਭਖੜਾ, ਦੇਖੋ ਇਹ ਆਪਣੇ ਹਰੇਕ ਗਲੀ ਮੋੜ 'ਤੇ ਹੁੰਦਾ, ਪਰ ਉਦੋਂ ਆਪਾਂ ਇਹਦੀ ਕਦਰ ਨਹੀਂ ਪਾਉਂਦੇ। ਅੱਜ ਜਦੋਂ ਇਹੀ ਸੌ ਦੋ ਸੌ ਦਾ ਮਿਲਦਾ ਇੰਨਾ ਕੁ, ਉਦੋਂ ਇਹੀ ਆਪਾਂ ਨੂੰ ਚੰਗਾ ਲੱਗਦਾ। ਤਾਂ ਭਰਾਵੋ, ਜਿੱਥੇ ਹੁੰਦਾ ਭਖੜਾ ਉਹਨੂੰ ਸਾਂਭਿਆ ਕਰੋ, ਤੋੜ ਲਓ, ਸੁਕਾ ਲਓ, ਇਹ ਬਹੁਤ ਗੁਣਾਕਾਰੀ ਚੀਜ਼ ਆ ਬਾਈ ਇਹ। ਅਤੇ ਫਿਰ ਕੋਈ ਕਿਸ਼ਮਿਸ਼ ਕਹਿ ਜਾਂਦਾ, ਕੋਈ ਕੁਛ ਕਹਿ ਜਾਂਦਾ, ਪਰ ਆਪਾਂ ਦਾਖਾਂ ਕਹਿੰਦੇ ਬਾਈ। ਫਿਰ ਦਾਖਾਂ ਆ ਗਈਆਂ। ਅਤੇ ਆਹ ਤਾਂ ਬੱਚੇ ਬੱਚੇ ਨੂੰ ਪਤਾ ਹੋਊ ਜੇ ਕੋਈ ਪੰਜਾਬ 'ਚ ਰਹਿੰਦਾ ਖਾਸ ਖਾਸ, ਠੀਕ ਹੈ ਭਰਾਵੋ। ਹੁਣ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣਾ ਵੀਰੇ, ਉਹਨਾਂ 'ਤੇ ਨਿਗਾਹ ਮਾਰਿਓ। ਆਹ ਦੇਖੋ ਫੁੱਲ ਸੁਪਾਰੀ, ਠੀਕ ਹੈ ਜੀ, ਅਤੇ ਗੂੰਦ ਪਾਊਡਰ ਅਤੇ ਕਮਰਕਸ, ਸਾਲਮ ਪੰਜਾ, ਇਹ ਵੀ ਬਈ ਕਮਰਕਸ ਆਪਾਂ ਥੋੜ੍ਹਾ ਵੱਧੇ ਪਾਵਾਂਗੇ। ਇਹ ਗੂੰਦ ਪਾਊਡਰ ਹੈ ਵੀਰੇ, ਇਹ ਬਿੱਲ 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 ਨਹੀਂ ਹੁੰਦੇ ਜਿਹੜੇ ਆਪਣੇ ਲੱਗੇ ਹੁੰਦੇ, ਉਹਨਾਂ ਦਾ ਪਾਊਡਰ, ਉਹ ਵੀ ਦੇਖ ਲਓ। ਕੋਈ ਵੀ ਚੀਜ਼ ਹੈ ਯਾਰ, ਸੇਠਾਂ ਲਵੇ ਜਾ ਕੇ ਪੈਸਿਆਂ ਦੀ ਹੋ ਜਾਂਦੀ ਹੈ, ਆਪਾਂ ਨੂੰ ਉਹ ਮਿਲ ਜਾਂਦੇ ਨੇ, ਪਰ ਆਪਾਂ ਉਹਨਾਂ ਨੂੰ ਸੁਕਾਉਂਦੇ ਨਹੀਂ। ਕੁਛ ਵੀ ਚੀਜ਼ ਆ ਆਪਾਂ ਖਾਣ ਨੂੰ ਲਿਆਉਂਦੇ ਹਾਂ, ਜਿਵੇਂ ਅਨਾਰ ਹੋ ਗਏ ਜਾਂ ਸੰਤਰਾ ਹੋ ਗਿਆ, ਜਿਹੜਾ ਉਹਦਾ ਛਿਲਕਾ ਹੁੰਦਾ ਉਹਨੂੰ ਵੀ ਆਪਾਂ ਸੁਕਾ ਕੇ ਉਹ ਤੋਂ ਵੀ ਕੰਮ ਲੈ ਸਕਦੇ ਹਾਂ। ਉਹੀ ਨੇ ਬਾਈ, ਬਿਲ ਦੀ ਗੁੱਦ ਹੁੰਦੀ ਹੈ ਜਿਹੜੀ, ਇਹ ਉਹਦਾ ਪਾਊਡਰ ਆ। ਸਾਲਮ ਮਿਸਰੀ, ਠੀਕ ਹੈ ਜੀ ਬਾਈ, ਅਤੇ ਕਾਲੀਆਂ ਮਿਰਚਾਂ ਬੈਬਾਦੀ ਨਹੀਂ ਛੱਡਦੀਆਂ ਬਾਈ ਇਹ। ਇਹ ਹੋਰ ਪਾਵਾਂਗੇ ਬਿਲਕੁਲ ਇੱਕ ਸਾਲਮ ਮਿਸਰੀ ਅਤੇ ਗੂੰਦ ਪਾਊਡਰ, ਨੋਰਮਲ ਗੂੰਦ ਦਾ ਪਾਊਡਰ। ਆਹ ਚੀਜ਼ਾਂ ਨੇ ਵੀਰੇ, ਦੇਖੋ ਸਾਰੀਆਂ ਤੁਹਾਨੂੰ ਦਿਖਾਈ ਦਿੱਤੀਆਂ, ਇੱਕ ਇੱਕ ਕਰਕੇ ਫਿਰ ਦਿਖਾ ਦਿੰਦਾ। ਕਾਲੀ ਮਿਰਚ ਹੋ ਗਈ, ਕਮਰ ਕਸ ਹੋ ਗਿਆ, ਬਿਲਗੁੱਦ ਹੋ ਗਈ, ਬਿਲਗੁੱਦ, ਗੂੰਦ ਪਾਊਡਰ, ਸਾਲਮ ਪੰਜਾ, ਗੂੰਦ ਪਾਊਡਰ, ਸਾਲਮ ਮਿਸਰੀ, ਕਮਰਕਸ ਕਮਰਕਸ, ਸਾਲਮ ਮਿਸਰੀ, ਬਦਾਮ ਹੋ ਗਏ ਬਾਈ, ਖਸਖਸ ਅਤੇ ਆਪਣੀ ਦਾਖਾਂ, ਗੂੰਦ, ਫੁੱਲ ਸੁਪਾਰੀ ਅਤੇ ਆਪਣੇ ਕਾਜੂ ਆ ਗਏ, ਭਖੜਾ ਅਤੇ ਮਗਜ਼ ਆ ਗਏ ਵੀਰੇ, ਮਖਾਣੇ ਅਤੇ ਘਿਓ ਆ ਗਿਆ। ਅਤੇ ਇਹਦੇ ਵਿੱਚ ਆਪਣੀ ਆ ਗਈ ਦੇਖੋ ਵੀਰੇ ਦੇਸੀ ਖੰਡ ਅਤੇ ਇਹਦਾ ਆ ਗਈ ਦੇਸੀ ਖੰਡ ਜੀ ਬਈ ਆਪਣੀ, ਆ ਗਿਆ ਬੇਸਣ। ਇਹ ਸਾਰਾ ਸਮਾਨ ਆਪਾਂ ਦੋ ਕਿਲੋ ਦਾ ਰਲਾ ਲਓ ਬਾਈ ਠੰਡ ਦੇ ਵਿੱਚ, ਹਲੇ ਸ਼ੁਰੂਆਤ ਆ ਠੰਡ ਦੀ। ਅਤੇ ਆਪਾਂ ਹਲੇ ਇਹ ਸਾਰਾ ਸਮਾਨ ਆਪਣਾ ਜੇ ਤੁਹਾਨੂੰ ਲਾਈਏ ਅੰਦਾਜ਼ਨ ਪੰਜ ਕੁ ਹਜ਼ਾਰ ਦਾ ਆਇਆ। ਇਹਨੂੰ ਰਲਾ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਜੜੀ ਬੂਟੀਆਂ ਜਿਵੇਂ ਲੋਹ ਭਸਮ ਹੋ ਗਈ, ਥੋੜ੍ਹੀ ਜਿਹੀ ਚਾਂਦੀ ਹੋ ਗਈ ਅਤੇ ਆਪਣੀ ਇੱਕ ਦੋ ਸ਼ੀਸ਼ੀਆਂ ਮੇਰੀਆਂ ਮੰਗਾਏ ਹੋਏ ਨੇ ਬਾਈ ਵੈਦਨਾਥ ਵਾਲਿਆਂ ਤੋਂ, ਕਿਸੇ ਮਿੱਤਰ ਤੋਂ, ਆਪਣੀ ਸ਼ਿਲਾਜੀਤ ਦੀਆਂ ਬਾਈ। ਇਹ ਚੀਜ਼ਾਂ ਠੰਡ ਠੰਡ ਖਾ ਲਓ ਤੁਸੀਂ, ਕਿਤੇ ਚਿਕਨ ਗੁਣੀਆ ਨਹੀਂ ਰਹਿੰਦਾ, ਕੋਈ ਢੂਹੀ ਦਾ ਦਰਦ ਨਹੀਂ, ਕੋਈ ਗੋਡਿਆਂ ਦਾ ਦਰਦ ਨਹੀਂ, ਕੋਈ ਅੱਧਾ ਸਰੀਰ ਦੀਆਂ ਬਿਮਾਰੀਆਂ ਤੁਹਾਡੀਆਂ ਘੱਟੋ ਘੱਟ ਸੱਤਰ ਪਰਸੈਂਟ ਬਿਮਾਰੀਆਂ ਠੀਕ ਕਰ ਦੂੰ, ਨਾ ਲੱਗੇ ਠੰਡ ਬਾਈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।